ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਆਪਾਂ ਪਹੁੰਚੇ ਹੋਏ ਹਾਂ Guru Angad Dev Veterinary and Animal Science University Ludhiana, pashu palan mela ਜੀ। ਤੇ ਆਪਾਂ ਤੁਹਾਨੂੰ ਮਾੜਾ ਜਿਹਾ ਦਿਖਾਉਣੇ ਆ ਅੰਦਰੋਂ ਵੀ ਕੀ ਮਾਹੌਲ ਆ ਮੇਲੇ ਦਾ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇਹ ਜਿਹੜੀ ਇਹ ਸਾਈਡ ਹੈ, ਇਹ ਸਾਰੀ ਪਸ਼ੂ ਪਾਲਣ ਦੇ ਨਾਲ ਸੰਬੰਧਿਤ ਆ, ਸਾਰੀ ਇੱਥੇ ਜਾਣਕਾਰੀ ਹੈ, ਸਾਰਾ ਇੱਥੇ ਸਿਸਟਮ ਪਸ਼ੂ ਪਾਲਣ ਦੇ ਨਾਲ ਹੀ ਜੁੜਿਆ ਹੋਇਆ, ਜਿਹੜਾ ਕਿ ਇੱਕ ਸਹਾਇਕ ਧੰਦਾ ਮੰਨਿਆ ਗਿਆ। ਤੇ ਜਦੋਂ ਤੁਸੀਂ ਐਂਟਰ ਹੁੰਦੇ ਇਸ ਗੇਟ ਦੇ, ਤਾਂ ਇੱਧਰ ਸੱਜੇ ਪਾਸੇ ਜਦੋਂ ਆਪਾਂ ਮੁੜਦੇ ਹਾਂ ਤਾਂ ਇੱਧਰ ਇਕੱਠ ਦੇਖੋ ਬਹੁਤ ਜ਼ਿਆਦਾ। ਤੇ ਇੱਧਰ ਦੇਖੋ ਇਹਨਾਂ ਦੀਆਂ ਜਿਹੜੀਆਂ ਬੁੱਕਸ ਵਗੈਰਾ ਪਈਆਂ ਨੇ ਯੂਨੀਵਰਸਿਟੀ ਦੀਆਂ, ਡੇਅਰੀ ਪਲਾਂਟ ਬਾਰੇ ਜਾਂ ਜਾਣਕਾਰੀ ਜਿਹੜੀ ਪਸ਼ੂਆਂ ਦੀ ਹੈਗੀ ਹੈ ਸਾਰੀ। ਤੇ ਆਹ ਦੇਖੋ ਅੱਗੇ ਇੱਧਰਲੇ ਜਿਹੜੀ ਖੱਬੇ ਹੱਥ ਸਟੇਜ ਲੱਗੀ ਹੋਈ ਹੈ ਪ੍ਰੋਪਰ ਇਹਦੇ ਵਿੱਚ, ਠੀਕ ਹੈ ਜੀ। ਇੱਥੇ ਬੁਲਾਰੇ ਬੋਲਦੇ ਆ, ਪਸ਼ੂਆਂ ਬਾਰੇ ਜਾਣਕਾਰੀ ਦਿੰਦੇ ਆ ਸਾਰੀ, ਵੀ ਤੁਹਾਨੂੰ ਅਸਲ ਦੇ ਵਿੱਚ ਪਸ਼ੂ ਪਾਲਣ ਧੰਦਾ ਉਹ ਜਿਹੜਾ ਕਿਵੇਂ ਕਰਨਾ ਚਾਹੀਦਾ ਹੈਗਾ। ਇਹ ਸਰ ਇੱਥੇ ਜਿਹੜੀ ਇਹ ਸਟੇਜ ਲੱਗੀ ਹੋਈ ਆ, ਆਹ ਦੇਖੋ ਸਾਰੀ ਜੀ। ਤੇ ਜੇ ਮੈਂ ਇੱਧਰ ਗੱਲ ਕਰਾਂ, ਇੱਧਰ ਆਉਣੇ ਆ ਆਪਾਂ, ਤਾਂ ਇਹਦੇ ਨਾਲ ਸਾਰੀ ਪਸ਼ੂਆਂ ਦੀ ਸਿਹਤ ਸੰਭਾਲ ਇਹ ਇੱਥੇ ਲੱਗਿਆ ਹੋਇਆ। ਇਹਦੇ ਵਿੱਚ ਕੱਲੀ ਕੱਲੀ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ ਜੀ। ਵੈਸੇ ਤੁਹਾਨੂੰ ਬਰੀਫਲੀ ਦੱਸੂੰਗਾ, ਵੀਡੀਓ ਬਹੁਤ ਵੱਡੀ ਹੋ ਜੂਗੀ ਜੀ। ਪਸ਼ੂ ਮਾਦਾ ਰੋਗ ਪ੍ਰਸੂਤੀ ਵਿਭਾਗ, ਸਾਰਾ ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ ਜੀ, ਠੀਕ ਹੈ। ਅਲਟਰਾਸਾਊਂਡ ਨਾਲ ਕਿਵੇਂ ਪਸ਼ੂ ਚੈੱਕ ਹੁੰਦੇ ਆ ਇਹਦੇ ਵਿੱਚ। ਆਹ ਦੇਖੋ ਤੁਸੀਂ, ਇਹਦੇ ਵਿੱਚ ਆਹ ਜਾਣਕਾਰੀ ਦਿੱਤੀ ਹੋਈ ਹੈ ਜੀ। ਤੇ ਅੱਗੇ ਹੋਰ ਬਹੁਤ ਜ਼ਿਆਦਾ ਇੱਥੇ ਜਿਹੜੀ ਯੂਨੀਵਰਸਿਟੀ ਦੇ ਮਾਡਲ ਆ ਜਿਹੜੇ ਸਾਰੇ ਉਹ ਲੱਗੇ ਹੋਏ ਆ, ਠੀਕ ਹੈ ਜੀ। ਇਹ ਫੈਸਿਲਿਟੀ ਹੈ ਯੂਨੀਵਰਸਿਟੀ ਦੀ ਜਿਹੜੀ ਦਿੱਤੀ ਗਈ ਹੈ ਹਸਪੀਟਲ ਵੱਲੋਂ। ਤੇ ਅੱਗੇ ਜੇ ਆਈਏ ਆਪਾਂ ਇੱਧਰ, ਆਹ ਬਣੇ ਹੋਏ ਆ ਇਹਨਾਂ ਦੇ ਮਾਡਲ ਵੀ ਜਿਹੜਾ ਡੌਗ ਦਾ ਸਟਰਕਚਰ ਉਹ ਕਿਵੇਂ ਹੁੰਦਾ ਗਾ ਜੀ ਨਾ, ਤੇ ਮੁਰਗਾ ਹੋਰ ਡੌਗ ਬਾਰੇ, ਘੋੜਾ ਦਾ ਜਿਹੜਾ ਪੇਟ ਆ ਅੰਦਰੋਂ ਉਹ ਕਿਵੇਂ ਹੁੰਦਾ ਗਾ, ਠੀਕ ਹੈ ਜੀ। ਆਹ ਦੇਖੋ, ਆਹ ਉੱਪਰ ਬਣਾਇਆ ਹੋਇਆ ਜੀ। ਤੇ ਗੋਟ ਦਾ ਸਕੈਲਟਨ ਉਹ ਕਿਵੇਂ ਹੁੰਦਾ ਗਾ, ਉਹ ਇਸ ਤਰੀਕੇ ਦਾ ਹੁੰਦਾ। ਆਹ ਦੇਖੋ, ਆਹ ਪਸ਼ੂ ਬਿਮਾਰੀ ਖੋਜ ਕੇਂਦਰ, ਸਾਰੀ ਜਾਣਕਾਰੀ ਦਿੱਤੀ ਆ, ਬਿਮਾਰੀਆਂ ਦੀ ਜਾਂਚ, ਮਹਾਂਮਾਰੀ ਰੋਗ ਜਿਹੜੇ ਮੂੰਹ ਖੁਰ, ਗਲ ਘੋਟੂ, ਸਵਾਈਨ ਫੀਵਰ, ਲੰਪੀ ਸਕਿਨ ਰੋਗ ਹੈ ਨਾ, PPR, goat plague ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੋ ਇਹਦੇ ਬਾਰੇ ਜਾਣਕਾਰੀ ਹੈ ਜੀ। ਤੇ ਇਹ ਮਾਡਲ ਬਣੇ ਹੋਏ ਆ ਸਾਰੇ ਇਸ ਤਰੀਕੇ ਨਾਲ। ਜੇਕਰ ਤੁਸੀਂ ਇੱਥੇ ਆਏ ਹੋ ਤਾਂ ਤੁਹਾਨੂੰ ਇਹ ਸਾਰੀ ਜਿਹੜੀ ਨੌਲੇਜ ਆ ਉਹ ਇਕੱਠੀ ਕਰੀ ਹੋਣੀ ਹੈ ਤੁਸੀਂ ਇੱਥੇ, ਠੀਕ ਹੈ। ਦੁੱਧ ਸਾਫ਼ ਕਿਵੇਂ ਤਰੀਕੇ ਨਾਲ ਪੈਦਾ ਕੀਤਾ ਜਾ ਸਕਦਾ ਹੈਗਾ। ਤੇ ਅੱਗੇ ਇਹਨਾਂ ਦੀਆਂ ਬੁੱਕਸ ਵਗੈਰਾ ਵੀ ਇੱਥੇ ਕਾਫੀ ਹੈ। ਤੇ ਬਰੂਸੀਲੋਸਿਸ ਬਾਰੇ ਜਾਣਕਾਰੀ ਦਿੱਤੀ ਹੈ ਜੀ, ਬਰੂਸੀਲੋਸਿਸ ਕਿਵੇਂ ਫੈਲਦਾ, ਕੀ ਕਾਰਨ ਹੈ, ਠੀਕ ਹੈ, ਇਹ ਚੀਜ਼ ਆ ਗਈ। ਤੇ ਇਹਦੇ ਵਿੱਚ ਹੋਰ ਡੌਗਸ ਬਾਰੇ ਜਾਣਕਾਰੀ ਦਿੱਤੀ ਹੈ ਜੀ, ਠੀਕ ਹੈ। ਤੇ ਜਿਹੜੀ ਯੂਨੀਵਰਸਿਟੀ ਦੀ ਅਸਲ ਦੇ ਵਿੱਚ ਇੱਥੇ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਉਹ ਚੀਜ਼ਾਂ ਲਿਖੀਆਂ ਹੋਈਆਂ ਨੇ। ਲੰਪੀ ਸਕਿਨ ਕਿਵੇਂ ਫੈਲਦੀ ਆ, ਉਹ ਸਾਰੇ ਇਹਦੇ ਵਿੱਚ ਦਿੱਤਾ ਹੋਇਆ ਜੀ ਜਾਣਕਾਰੀ। ਤੇ ਅੱਗੇ ਦਿਖਾਉਣੇ ਆਪਾਂ ਤੁਹਾਨੂੰ ਨਾਈਟ੍ਰੇਟ ਦੀ ਜਿਹੜੀ ਮਾਤਰਾ ਵੱਧ ਜਾਂਦੀ ਹੈ, ਜਿਵੇਂ ਪੱਠਿਆਂ ਦੇ ਵਿੱਚ ਵੱਧ ਜਾਂਦੀ ਹੈ, ਉਹਦੇ ਨਾਲ ਪਿੱਛੇ ਬਿਮਾਰੀ ਬਹੁਤ ਫੈਲੀ ਸੀਗੀ ਜੀ, ਉਹਦੇ ਬਾਰੇ ਇਹ ਜਾਣਕਾਰੀ ਇੱਥੇ ਦਿੱਤੀ ਹੋਈ ਹੈ ਇਹਨਾਂ ਨੇ। ਇੱਧਰ ਇਹਨਾਂ ਨੇ ਅਜੋਲੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਜੀ, ਹੋਰ ਮੱਛੀ ਮੁੱਛੀਆਂ ਬਾਰੇ ਵੀ ਦਿੱਤੀ ਹੋਈ ਹੈ ਜਾਣਕਾਰੀ। ਤੇ ਆਹ ਦੇਖੋ, ਬਹੁਤ ਘੈਂਟ ਬਣਾਇਆ ਹੋਇਆ ਸਿਸਟਮ।
ਇੱਥੇ ਪਸ਼ੂ ਵੀ ਖੜਾਏ ਹੋਏ ਆ ਜੀ, ਜਰਸੀ ਗਾਵਾਂ ਤੇ ਸਹੀ ਪਹਿਚਾਣ ਦੱਸੀ ਹੋਈ ਆ। ਤੇ ਆ ਦੇਖੋ, ਉਹ ਦੂਰ ਤੱਕ ਖੜੇ ਨੇ। ਮੋਹਰਾ ਨਸਲ ਬਾਰੇ ਦੱਸਿਆ ਹੋਇਆ, ਜਿਹੜੀਆਂ ਮੰਨ ਕੇ ਚੱਲੋ ਆਪਣੀਆਂ ਉਹ ਹੁੰਦੀਆਂ ਦੋ ਗੋਲੀਆਂ HF ਆ ਜਾਂਦੀਆਂ ਉਹਨਾਂ ਬਾਰੇ, ਸਾਹੀਵਾਲ ਬਾਰੇ, ਠੀਕ ਹੈ, ਜਰਸੀ, ਸਾਰਾ ਐਨੀਮਲ ਬਾਰੇ ਜਾਣਕਾਰੀ ਦਿੱਤੀ ਹੋਈ ਆ, ਝੋਟਿਆਂ ਬਾਰੇ। ਦੇਖੋ ਇੱਧਰ ਤੁਸੀਂ ਲੋਕ ਜਿਹੜੇ ਹੈਗੇ ਇਹਨਾਂ ਬਾਰੇ ਦੇਖ ਰਹੇ ਨੇ, ਜਾਣਕਾਰੀਆਂ ਲੈ ਰਹੇ ਨੇ। ਇੱਧਰਲੇ ਪਾਸੇ ਜੀ ਇਹਦੇ ਨਾਲ ਹੀ ਮੁਰਗੀ ਬਾਰੇ, ਮੁਰਗੀਆਂ ਬਾਰੇ ਜਾਣਕਾਰੀ ਦਿੱਤੀ ਹੋਈ ਆ। ਮੁਰਗੀ ਪਾਲਣ ਕਿਵੇਂ ਕਰਨਾ, ਕਿਹੜੀ ਬਰੀਡ ਰੱਖਣੀ ਚਾਹੀਦੀ ਆ, ਉਹ ਸਾਰੀ ਇੱਥੇ ਜਾਣਕਾਰੀ ਜਿਹੜੀ ਇਹਨਾਂ ਨੇ ਦਿੱਤੀ ਹੋਈ ਆ। ਆਹ ਮੁਰਗੀਆਂ ਦੀਆਂ ਵੈਰਾਈਟੀਆਂ ਦੋਸਤੋ ਇੱਥੇ ਦਿੱਤੀਆਂ ਹੋਈਆਂ ਇਹਨਾਂ ਨੇ। ਫੁੱਲ ਹੈਵੀ ਨੇ ਇਹ, ਪ੍ਰੋਪਰ ਤਿਆਰ ਕੀਤੀਆਂ ਹੋਈਆਂ। ਆਹ ਦੇਖੋ, ਤੇ ਇੱਧਰ ਇਹਨਾਂ ਨੇ ਬੱਕਰੀ ਪਾਲਣ ਬਾਰੇ ਵੀ ਦਿੱਤਾ ਹੋਇਆ। ਬੱਕਰਾ ਖੜਾ ਗਾ ਉਧਰ, ਬੱਕਰੀ ਆ, ਇਹਦੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਵੀ ਕਿਵੇਂ ਤੁਸੀਂ ਸਾਂਭ ਸੰਭਾਲ ਕਰ ਸਕਦੇ ਹੋ, ਕਿਵੇਂ ਇਹਨਾਂ ਦਾ ਅਸਲ ਪਾਲਣ ਪੋਸ਼ਣ ਆ ਜਿਹੜਾ ਉਹ ਕਰ ਸਕਦੇ ਹੋ। ਆਹ ਦੇਖੋ ਦੋਸਤੋ, ਬੜਾ ਘੈਂਟ ਮਾਡਲ ਆ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਹੈਗਾ। ਆਹ ਦੇਖੋ, ਮੁਰਾ ਬਾਰੇ ਜਾਣਕਾਰੀ ਦਿੱਤੀ ਹੋਈ ਆ, ਨੀਲੀ ਰਾਵੀ ਬਾਰੇ ਸਾਰੀ ਇਹਦੇ 'ਚ ਜਾਣਕਾਰੀ ਦਿੱਤੀ ਹੋਈ ਆ। HF ਗਾਂ ਗਈ, ਸਾਹੀਵਾਲ ਗਾਂ ਗਈ ਤੇ ਜਰਸੀ ਬਾਰੇ ਇਹ ਸਾਰੀ ਜਾਣਕਾਰੀ ਦਿੱਤੀ ਹੋਈ ਆ ਵੀ ਇਹ ਇਹਨਾਂ ਦੀ ਪਛਾਣ ਕਿੱਥੇ ਹੁੰਦੀ ਆ, ਇਹ ਬਰੀਡ ਅਸਲ ਦੇ ਵਿੱਚ ਹੈ ਕਿੱਥੋਂ ਦੀ ਆ, ਹਨਾ। ਇੱਧਰ ਦੋਸਤੋ ਇਹਨਾਂ ਨੇ ਮੱਛੀ ਜਿਹੜੀ ਹੈਗੀ ਆ, ਉਹਨਾਂ ਦੀ ਜਿਹੜੀ ਬਰੀਡ ਆ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ। ਦੇਖ, ਕਤਲਾ, ਮਰਾਖ, ਰੋਹੂ, ਕਾਮਨ, ਕਾਪਰ, ਕਾਰਪ, ਇਹ ਸਾਰੀਆਂ ਮੱਛੀਆਂ ਦੀਆਂ ਜਿਹੜੀਆਂ ਹੈਗੀਆਂ ਉਹ ਬਰੀਡ ਹੈਗੀਆਂ ਨੇ ਇਹ। ਤੇ ਇੱਧਰ ਘੋੜਿਆਂ ਬਾਰੇ ਆ ਗਈ ਜੀ, ਘੋੜਿਆਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਇੱਥੇ, ਠੀਕ ਹੈ। ਸਾਰਾ ਇਹ ਪਸ਼ੂ ਸੰਬੰਧ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਸਾਰੀਆਂ ਇੱਥੇ ਲਿਖੀਆਂ ਹੋਈਆਂ ਨੇ ਤੇ ਕੁਛ ਕੁ ਆਪਾਂ ਵੀਡੀਓ ਵੀ ਬਣਾਈਆਂ ਨੇ ਤੇ ਉਹਦੇ ਬਾਰੇ ਵੀ ਤੁਹਾਨੂੰ ਉਹਦੇ ਵਿੱਚ ਵੀ ਜਾਣਕਾਰੀ ਦੇਵਾਂਗੇ। ਸ਼ੈੱਡ ਕਿਵੇਂ ਬਣਾਉਣਾ ਚਾਹੀਦਾ, ਬੱਕਰੀਆਂ ਦਾ ਕਿਵੇਂ ਸ਼ੈੱਡ ਬਣਾਉਣਾ ਚਾਹੀਦਾ, ਹਨਾ, ਇਹ ਸਾਰੀ ਜਾਣਕਾਰੀ ਦਿੱਤੀ ਹੋਈ ਆ। ਹਵਾਦਾਰ ਕਿਵੇਂ ਹੋਣਾ ਚਾਹੀਦਾ, ਗਰੀਨਰੀ ਹੋਣੀ ਚਾਹੀਦੀ ਉੱਥੇ, ਕੀ ਕੀ ਗੱਲਾਂ ਹੋਣੀਆਂ ਚਾਹੀਦੀਆਂ ਨੇ, ਇਹ ਸਾਰੀ ਇਹ ਯੂਨੀਵਰਸਿਟੀ ਦੇ ਪਾਊਡਰ ਵਗੈਰਾ ਆਉਂਦੇ ਨੇ, ਉਹ ਚੀਜ਼ਾਂ ਨੇ। ਆ ਦੇਖੋ ਦੋਸਤੋ, ਇੱਧਰ ਇਹਨਾਂ ਨੇ ਜਿਹੜੇ ਸੂਰ ਪਾਲਣ ਹੁੰਦਾ ਉਹਦੇ ਬਾਰੇ ਇੱਥੇ ਲੱਗੀ ਹੋਈ ਇਹਨਾਂ ਦੀ ਸਟਾਲ, ਜਾਣਕਾਰੀ ਦਿੰਦੇ ਆ ਇਹ ਸਾਰੇ। ਅੰਡਿਆਂ ਉਂਡਿਆਂ ਬਾਰੇ ਦੇਖੋ, ਅੰਡਿਆਂ ਦੀ ਇੱਥੇ ਲੱਗੀ ਹੋਈ ਇਹਨਾਂ ਦੀ ਸਟਾਲ। ਸੋ ਇਹ ਦੋਸਤੋ ਇਧਰਲੀ ਸਾਈਡ ਹੈਗੀ ਆ, ਤੁਹਾਨੂੰ ਮੈਂ ਦੂਜੀ ਸਾਈਡ ਵੀ ਦਿਖਾਉਣਾ ਹੁਣ ਸਾਰੀ। ਦੂਜੀ ਸਾਈਡ ਦੋਸਤੋ ਇਹਨਾਂ ਦਾ LDF ਵਾਲਿਆਂ ਦਾ ਲੱਗਿਆ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸਾਰੇ ਸੀਮਨ ਸੂਮਨ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਆ। ਫਿਰ ਕਾਰਗਿਲ ਵਾਲਿਆਂ ਦੀ ਆ ਜਾਂਦੀ ਆ, ਜਿਹੜੀ ਆਪਾਂ ਫੀਡ ਪਾਉਣੇ ਆ ਹਨਾ, ਸਾਰੀ ਕਾਰਗਿਲ ਬਾਰੇ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਆ। ਆਸ਼ੀਸ਼ ਫੀਡ ਵਾਲੇ ਆ ਗਏ, ਇਹ ਆਸ਼ੀਸ਼ ਫੀਡ ਵਾਲਿਆਂ ਦੀ ਸਟਾਲ ਹੈਗੀ ਇੱਥੇ ਲੱਗੀ ਹੋਈ ਤੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਦੋਸਤੋ। ਬਹੁਤ ਸੋਹਣੀ ਮੈਨੇਜਮੈਂਟ ਬਹੁਤ ਸੋਹਣੀ ਕੀਤੀ ਹੋਈ ਹੈ ਇੱਥੇ। ਤੇ ਫੈਡਰਲ ਆ ਜਿਹੜੀ ਫੈਡਰਲ ਫੀਡ ਆਉਂਦੀ ਆ ਉਹਦੇ ਬਾਰੇ ਇੱਥੇ ਜਿਹੜੀ ਸਟਾਲ ਲੱਗੀ ਹੋਈ ਹੈ। ਤੇ ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ। ਸਪੈਨਕੋ, ਇੱਥੇ ਇਹਨਾਂ ਦੇ ਕੋਈ ਟੂਲ ਆਉਂਦੇ ਆ ਦੋਸਤੋ, ਜਿਵੇਂ ਆਪਣੇ ਆਮ ਵਰਤਣ ਵਾਲੇ ਹੁੰਦੇ ਆ ਹਨਾ, ਉਹ ਟੂਲ ਆਉਂਦੇ ਇਹਨਾਂ ਦੇ ਕਾਫੀ ਸਾਰੇ ਤੇ ਉਹ ਲੱਗੇ ਹੋਏ ਆ ਅੱਗੇ।
ਇੱਧਰ ਦੋਸਤੋ ਲੱਗੇ ਹੋਏ ਐਡਵੰਟ ਵਾਲਿਆਂ ਦੀ, ਜਿਨ੍ਹਾਂ ਦੀ ਬਰਕਾਈ ਸਾਰਗੋ ਉਹ ਆਉਂਦੀ ਆ ਚਰੀ ਜੀ ਇੱਕ, ਉਹ ਇਹਨਾਂ ਦੀ ਕੰਪਨੀ ਦੀ ਆਉਂਦੀ ਆ ਬਰਕਾਈ ਸਾਰਗੋ। ਆ ਦੇਖੋ ਪੂਰਾ ਘੈਂਟ ਇੱਧਰ ਵੇਰਕਾ ਵਾਲਿਆਂ ਦੀ ਲੱਗੀ ਹੋਈ ਹੈ ਦੋਸਤੋ ਸਟਾਲ, ਵੇਰਕਾ ਵਾਲਿਆਂ ਸੀਮਨ ਸੂਮਨ ਬਾਰੇ ਜਾਣਕਾਰੀ ਦਿੰਦੇ ਆ ਇਹ। ਤੇ ਇੱਧਰ ਲੱਗੀ ਹੋਈ ਆ ਖੋਸਲਾ ਟੈਕ, ਜਿਨ੍ਹਾਂ ਦੀਆਂ ਦੁੱਧ ਵਾਲੀਆਂ ਮਸ਼ੀਨਾਂ ਆਉਂਦੀਆਂ ਨੇ, ਜਿਵੇਂ ਸਿੰਗਲ ਵਾਲੀ ਵੀ ਆਉਂਦੀ ਆ, ਡਬਲ ਵਾਲੀ ਵੀ ਆਉਂਦੀ ਆ। ਬਾਕੀ ਇਹਦੇ ਬਾਰੇ ਇਹਨਾਂ ਜਾਣਕਾਰੀ ਦੇ ਰਹੇ ਆ ਇੱਥੇ। ਤੇ ਅੱਗੇ ਤੁਹਾਨੂੰ ਮੈਂ ਦਿਖਾਉਣਾਗਾ TMR ਖੜਾ ਗਾ ਜੀ ਇਹਨਾਂ ਦਾ, ਰਾਮਗੜੀਆਂ ਦਾ TMR। ਤੇ ਕਾਸਾ ਫੀਡ ਵਾਲੇ ਆ ਇੱਧਰ, ਕਾਸਾ ਫੀਡ ਵਾਲਿਆਂ ਦੀ ਲੱਗੀ ਹੋਈ ਆ ਸਟਾਲ। ਤੇ ਆਹ ਦੇਖੋ ਇੱਧਰ ਗੋਕਾ ਫੀਡ ਵਾਲੇ ਆ ਜੀ। ਆਹ ਦੇਖ ਡਿਊਸ ਵਾਲੇ ਇੱਧਰ ਕੂਪਨਾਂ ਭਰਾਈ ਜਾਂਦੇ ਡਿਊਸ ਫੀਡ ਵਾਲੇ, ਠੀਕ ਹੈ ਜੀ। ਆਹ ਅੱਗੇ ਹੋਰ ਬਹੁਤ ਸਾਰੀਆਂ ਜਿਹੜੀਆਂ ਐਫੀ ਆ ਨਵੀਆਂ ਕੰਪਨੀਆਂ ਨੇ ਜਿਹੜੀਆਂ ਇੱਥੇ, ਉਹਨਾਂ ਬਾਰੇ ਉਹਨਾਂ ਦੀ ਇੱਥੇ ਸਾਰੀ ਲੱਗੀ ਹੋਈ ਹੈ ਜੀ ਆਹ ਸਟਾਲ। ਆਹ ਦੇਖੋ ਦੋਸਤੋ ਇੱਧਰ ਕੋਈ ਵਿਰਵਿਕ ਕੰਪਨੀ ਹੈ ਜਿਹੜੀ, ਉਹਦੀ ਸਟਾਲ ਲੱਗੀ ਹੋਈ ਹੈ, ਠੀਕ ਹੈ ਜੀ। ਇਸ਼ਾਨ ਕੈਟਲ ਫੀਡ ਆ ਗਈ। ਆਹ ਦੇਖੋ ਸਾਰੀਆਂ ਇੱਥੇ ਮਤਲਬ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੁਸੀਂ ਆਹ ਦੇਖ ਸਕਦੇ ਹੋ। ਇਹ ਸਾਰੀਆਂ ਸਟਾਲਾਂ ਨੇ ਜਿਹੜੀ ਜਿੰਨੀਆਂ ਵੀ ਕੰਪਨੀ ਦੀਆਂ ਜੀ, ਮੰਨ ਲਓ ਕੰਪਨੀ ਕੋਈ ਵੀ ਕੰਪਨੀ ਦੀਆਂ ਦਵਾਈਆਂ ਆਉਂਦੀਆਂ ਨੇ, ਸਾਰੀਆਂ ਚੀਜ਼ਾਂ ਉਹਨਾਂ ਦੀ ਇਹ ਜਿਹੜੀ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਜਿੰਨਾ ਵੀ ਮੈਡੀਸਨ ਆਪਾਂ ਪਸ਼ੂਆਂ ਲਈ ਵਰਤਦੇ ਹਾਂ, ਉਹ ਸਾਰੀਆਂ ਕੰਪਨੀਆਂ ਦੀਆਂ ਇੱਥੇ ਜਿਹੜੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇ। ਸੰਪੂਰਨ ਫੀਡ ਵਾਲੇ ਆ ਗਏ। ਤੇ ਪੂਰਾ ਘੈਂਟ ਮਾਹੌਲ ਆ। ਤੇ ਕਮੈਂਟ ਕਰਕੇ ਦੱਸੋ ਦੋਸਤੋ ਕਿਹੜੇ ਕਿਹੜੇ ਮਿੱਤਰ ਪਿਆਰੇ ਇੱਥੇ ਆਏ ਸੀਗੇ, ਪਹੁੰਚੇ ਸੀਗੇ, ਕਿਹਨਾਂ ਕਿਹਨਾਂ ਨੇ ਹਾਜ਼ਰੀ ਲਵਾਈ ਹੈ ਇੱਥੇ। ਵੀ ਸੋਚਿਆ ਚੱਲ ਤੁਹਾਨੂੰ ਆਹ ਮੇਲਾ ਇੱਕ ਵਾਰੀ ਜ਼ਰੂਰ ਦਿਖਾ ਦਿੱਤਾ ਜਾਵੇ, ਜਿਹੜੇ ਮਿੱਤਰ ਪਿਆਰੇ ਨਹੀਂ ਪਹੁੰਚ ਸਕੇ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਜ਼ਰੂਰ ਦਿਖਾ ਦਈਏ, ਹਨਾ। PDS ਵਾਲੇ ਆ ਜੀ, ਆਹ PDS pdfa ਦੀ ਸੰਸਥਾ ਜੀ ਇੱਕ ਇਹ। ਤੇ ਆਹ ਦੇਖੋ ਤੁਸੀਂ ਇੱਧਰ ਆਹ ਪ੍ਰੋਡਕਟ ਵੀ ਆਉਂਦੇ ਇਹਨਾਂ ਦੇ, ਬੈਟ ਪਾਰਕ ਕੋਈ ਕੰਪਨੀ ਆ ਇਹ। ਆਹ ਸਾਰੀਆਂ ਦੋਸਤੋ ਐਂਡ ਤੱਕ ਦੇਖੋਗੇ ਤੁਸੀਂ, ਸਾਰੀਆਂ ਕੰਪਨੀਆਂ ਹੀ ਕੰਪਨੀਆਂ ਇਹ, ਜਿੰਨੀਆਂ ਵੀ ਮਤਲਬ ਪਸ਼ੂਆਂ ਦੀ ਕੋਈ ਫੀਡ ਵਾਲੀ ਆ, ਕੋਈ ਦਵਾਈਆਂ ਵਾਲੀ ਆ, ਕੋਈ ਕੁਛ ਹੈ, ਕੋਈ ਹਰੇ ਚਾਰੇ ਵਾਲੀ ਆ, ਹਨਾ। ਇਹ ਸਾਰੀਆਂ ਕੰਪਨੀਆਂ ਦੀਆਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ। ਆਹ ਵੇਖੋ, ਆਹ ਮੰਨ ਲਓ ਕੋਈ ਚਰੀ ਆਉਂਦੀ ਹੈ ਗੁੱਡਵਿਲ, ਹਨਾ। ਸਾਰੀਆਂ ਸਟਾਲਾਂ ਇੱਧਰ ਲੱਗੀਆਂ ਹੋਈਆਂ ਜੀ। ਸੋ ਦੋਸਤੋ ਇਸ ਜਿਹੜਾ ਪਸ਼ੂ ਮੇਲੇ ਦੇ ਵਿੱਚ ਇਹ ਚੀਜ਼ਾਂ ਸੀ, ਪਰ ਜ਼ਿਆਦਾ ਜਾਣਕਾਰੀ ਜੇ ਆਪਾਂ ਗੱਲ ਕਰੀਏ ਤਾਂ ਉਧਰਲੇ ਪਾਸੇ ਜਦੋਂ ਮੈਂ ਸ਼ੁਰੂ ਦੇ ਵਿੱਚ ਤੁਹਾਨੂੰ ਮਾਡਲ ਵਗੈਰਾ ਦਿਖਾਈ, ਸਾਰੀ ਜਾਣਕਾਰੀ ਉੱਥੇ ਸੀਗੀ ਉਹ। ਸੋ ਦੋਸਤੋ ਆਪਾਂ ਗਏ ਹਾਂ ਬਾਹਰ ਤੇ ਇੱਧਰਲੇ ਪਾਸੇ ਵੀ ਸਟਾਲਾਂ ਲੱਗੀਆਂ ਹੋਈਆਂ ਬਾਈ ਮਿੱਤਰ ਪਿਆਰੇ ਬਹੁਤ, ਜਿਵੇਂ ਆ ਮਸ਼ੀਨਾਂ ਮਸ਼ੂਨਾਂ ਦੀਆਂ ਹਨਾ ਬਾਹਰਲੇ ਪਾਸੇ।
ਆਹ ਦੇਖੋ, ਉਹ ਦੂਰ ਤੱਕ ਦੇਖੋ ਤੁਸੀਂ ਸਟਾਲਾਂ ਹੀ ਸਟਾਲਾਂ ਹੀ, ਪਾਣੀ ਪਿਆ ਰਿਹਾ ਮਿੱਠਾ ਤੇ ਪੂਰਾ ਘੈਂਟ ਕੰਮ ਆ ਜੀ। ਤੇ ਆਹ ਸਟਾਲ ਲੱਗੀ ਹੋਈ ਹੈ ਜੀ ਇੱਧਰ ਇੱਕ ਵੈਟਰੀਨਾ ਕੰਪਨੀ ਦੀ, ਜਿਹਨੇ ਆਪਾਂ ਕਹਿੰਦੇ ਹੋਣੇ ਬੀਟਾ ਫਟ ਲੈਣਾ ਜੇ ਕਿਸੇ ਨੇ, ਤਾਂ ਜਿਵੇਂ ਆਹ ਬੁੱਲ ਕਿੰਗ ਹੈਗਾ, ਬੁੱਲ ਕਿੰਗ ਲੈਣਾ ਹੋਵੇ ਕਿਸੇ ਨੇ ਤਾਂ ਇਹ ਜਿਹੜੀ C29 stall ਇੱਥੇ ਸੀਗੀ, ਇਹ ਇੱਥੋਂ ਮਿਲਦਾ ਸੀਗਾ ਜੀ ਆਪਣੇ, ਠੀਕ ਹੈ ਜੀ। ਸੋ ਦੋਸਤੋ, ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ ਜਿੰਨੇ ਵੀ ਮਿੱਤਰ ਪਿਆਰੇ ਜੁੜੇ ਆ। ਸੋ ਤੁਹਾਨੂੰ ਇੱਕ ਵਾਰੀ ਆਪਾਂ ਪਸ਼ੂ ਜਿਹੜਾ ਮੇਲਾ ਹੈਗਾ ਉਹਦੀ ਇੱਕ ਵਾਰੀ ਸੈਰ ਕਰਾ ਦਈਏ ਮਹਾਂ। ਸੋ ਆਹ ਦੇਖੋ ਤੁਸੀਂ, ਬਾਹਰੋਂ ਹੀ ਇਸ ਤਰੀਕੇ ਦਾ ਦੀਂਦਾ ਸੀਗਾ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, ਸ਼ੁਕਰੀਆ ਵੀਡੀਓ ਦੇਖਣ ਦੇ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਜਿਹੜੇ ਮਿੱਤਰ ਪਿਆਰੇ ਨਹੀਂ ਪਹੁੰਚ ਸਕੇ ਉਹਨਾਂ ਤੱਕ ਆਪਣੀ ਇਹ ਜਿਹੜੀ ਵੀਡੀਓ ਆ ਉਹ ਪਹੁੰਚੇ। ਸੋ ਸਾਰਿਆਂ ਦਾ ਧੰਨਵਾਦ ਬਾਈ, ਸ਼ੁਕਰੀਆ, thank you.